ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਨੂੰ ਲੈ ਕੇ ਜਿਹੜੀ ਤਾਜ਼ਾ ਅਪਡੇਟ ਆਈ ਆ ਨਵੀਂ ਨਵੀਂ, ਕਾਫੀ ਵਿਦਿਆਰਥੀਆਂ ਦਾ ਇਸ ਸੰਬੰਧੀ ਜਿਹੜਾ ਰੁਝਾਨ ਰਿਹਾ ਗਾ ਵੀ ਮੈਰੀਟੋਰੀਅਸ ਸਕੂਲਾਂ ਦੇ ਫਾਰਮ ਕਦੋਂ ਆਉਣਗੇ। ਤਾਂ ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਲਈ ਜਿਹੜਾ ਦਾਖਲਾ ਪੋਰਟਲ ਸ਼ੁਰੂ ਹੋ ਚੁੱਕਿਆ, ਸਾਰੇ ਵਿਦਿਆਰਥੀ ਅਪਲਾਈ ਕਰਨ। ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ, ਕਿਹੜੇ ਵਿਦਿਆਰਥੀ ਇਹਦੇ ਵਿੱਚ ਜਿਹੜੇ ਅਪਲਾਈ ਕਰ ਸਕਦੇ ਨੇਗੇ ਜਾਂ ਅਪਲਾਈ ਕਰਨ ਦੇ ਹੱਕਦਾਰ ਬਣ ਸਕਦੇ ਨੇਗੇ। ਸੋ ਜਿਹੜਾ ਵੀਡੀਓ ਨੂੰ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਅੱਗੇ ਸਾਂਝੀ ਜ਼ਰੂਰ ਕਰਿਓ ਤਾਂ ਕਿ ਹਰੇਕ ਵਿਦਿਆਰਥੀ ਤੱਕ ਜਿਹੜੀ ਗੱਲ ਪਹੁੰਚੇ। ਤਾਂ ਤੁਸੀਂ ਵੇਖ ਰਹੇ ਹੋ ਵੱਖਰੀਆਂ ਵੱਖਰੀਆਂ ਮੈਰੀਟੋਰੀਅਸ ਸਕੂਲਾਂ ਦੀਆਂ ਤਸਵੀਰਾਂ ਜਿਹੜੀਆਂ ਸਕਰੀਨ ਦੇ ਉੱਪਰ ਬਹੁਤ ਸੁੰਦਰ ਜਿਹੜੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇਗੀਆਂ, ਹਰਮਨ ਪਿਆਰਤਾ ਵਾਲੀਆਂ। ਅੱਗੇ ਹੈ ਵਿਦਿਆਰਥੀਓ, ਜਿਹੜਾ ਸਕਰੀਨ ਤੇ ਤੁਸੀਂ ਵੇਖਦੇ ਰਹੇ ਹੋਗੇ ਜਿਹੜਾ ਲਿੰਕ ਹੈ, ਉਹ ਤੁਸੀਂ ਜਾ ਕੇ ਗੂਗਲ ਤੇ ਉੱਪਰ ਕਿਹੜਾ ਫਿਲ ਕਰਨਾਗਾ, school of eminence dot P S E B dot A C N registration, ਇਸ ਤਰ੍ਹਾਂ ਦਾ ਜਿਹੜਾ ਤੁਸੀਂ ਇਹ ਜਿਹੜੇ ਉੱਪਰ ਉੱਪਰ ਦਿੱਤੇ ਸਾਰੇ ਅੱਖਰ ਨੇ ਜਿਹੜੇ, ਉਹ ਗੂਗਲ ਦੇ ਵਿੱਚ ਜਾ ਕੇ, ਕ੍ਰੋਮ ਦੇ ਵਿੱਚ ਜਾ ਕੇ, ਜਿੱਥੇ ਵੀ ਨੈੱਟ ਤੁਸੀਂ ਚਲਾਉਣੇ ਹੋ, ਉੱਥੋਂ ਜਿਹੜਾ ਹੈਗਾ ਇਹਦੇ ਵਿੱਚ ਉਹ ਫਿਲ ਕਰ ਦਿਓ। ਤਾਂ ਇਸ ਤਰ੍ਹਾਂ ਦੇ ਨਾਲ ਤੁਹਾਨੂੰ ਜਿਹੜਾ ਫੇਰ ਖੁੱਲ੍ਹ ਜਾਵੇਗਾ ਸਕੂਲ ਆਫ ਐਮੀਨੈਂਸ, ਜਿੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਿੱਖਿਆ ਮੰਤਰੀ ਸਾਹਿਬ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ ਇੱਕ ਸਾਈਡ ਤੇ ਉੱਪਰ, ਤੇ ਲਿਖਿਆ ਹੋਇਆਗਾ ਐਡਮਿਸ਼ਨ ਦੋ ਹਜ਼ਾਰ ਚੌਵੀ ਪੱਚੀ, ਸਕਰੀਨ ਦੇ ਉੱਪਰ ਵੇਖ ਰਹੇ ਹੋਗੇ ਤੁਸੀਂ। ਨਾਲ ਹੀ ਇਹਦੇ ਵਿੱਚ ਤੁਸੀਂ ਵੇਖ ਰਹੇ ਹੋ ਜਿਹੜਾ ਛੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਐਡਮਿਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ joint entrance test for admission in school of eminence meritorious schools। ਤਾਂ ਜਿਹੜਾ ਇਕੱਠਾ ਜਿਹੜਾ ਟੈਸਟ ਹੋ ਰਿਹਾ ਹੈਗਾ, ਕਹਿਣ ਦਾ ਭਾਵ ਇਹ ਆ ਮੈਰੀਟੋਰੀਅਸ ਸਕੂਲਾਂ ਦਾ ਤੇ ਜਿਹੜਾ ਹੈਗਾ ਐਸਓਈ ਸਕੂਲਾਂ ਦਾ, ਸਕੂਲ ਆਫ ਐਮੀਨੈਂਸ ਦਾ। ਸੋ ਅੱਗੇ ਵਿਦਿਆਰਥੀ ਜਿਹੜੀ ਆਪਾਂ ਦੇਖ ਰਹੇ ਹਾਂਗੇ ਜਿਹੜੀ ਸਕੂਲ ਆਫ ਐਮੀਨੈਂਸ, ਜਦੋਂ ਕਲਿੱਕ ਕਰਾਂਗੇ ਆਪਾਂ ਇੱਥੇ ਜਾ ਕੇ ਰਜਿਸਟ੍ਰੇਸ਼ਨ ਦੇ ਉੱਪਰ, ਤਾਂ ਲੌਗਇਨ ਕਰੋਗੇ ਤੁਸੀਂ, ਅੱਗੇ ਖੁੱਲ੍ਹੇਗਾ ਸਕੂਲ ਆਫ ਐਮੀਨੈਂਸ। ਡਿਟੇਲ ਜਿਹੜੀ ਭਰਨੀ ਹੋਏਗੀ, ਹੋਮ ਲਿਖਿਆ, please fill in the details, select class for admission। ਜਿਸ ਕਲਾਸ ਦੇ ਵਿੱਚ ਤੁਸੀਂ ਐਡਮਿਸ਼ਨ ਲੈਣੀ ਹੈ, ਜਦੋਂ ਇਸ ਨੂੰ ਕਲਿੱਕ ਕਰੋਗੇ ਤਾਂ ਇਹਦੇ ਉੱਪਰ ਨੌਵੀਂ ਤੇ ਗਿਆਰ੍ਹਵੀਂ ਦੋ ਆ ਰਹੀਆਂ ਨੇ। ਜਿਹੜੇ ਬੱਚੇ ਅੱਠਵੀਂ 'ਚ ਪੜ੍ਹ ਰਹੇ ਆ ਹੁਣ, ਜਿਨ੍ਹਾਂ ਦੇ ਅੱਠਵੀਂ ਦੇ ਪੇਪਰ ਹੋਣਗੇ ਤੇ ਦਸਵੀਂ ਦੇ ਹੋਣਗੇ ਉੱਧਰੋਂ, ਉਹ ਗਿਆਰ੍ਹਵੀਂ ਵਾਲੀ ਆਪਸ਼ਨ ਕਲਿੱਕ ਕਰ ਸਕਦੇ ਆ, ਦੂਸਰੇ ਨੌਵੀਂ ਵਾਲੀ ਕਲਿੱਕ ਕਰ ਸਕਦੇ ਆ। ਸਿਲੈਕਟ ਕਰੰਟ ਬੋਰਡ, ਤੁਸੀਂ ਕਿਸ ਬੋਰਡ ਦੇ ਨਾਲ ਸੰਬੰਧਿਤ ਹੋ ਹੁਣ, ਜਿਹੜਾ ਜਿਹੜੀ ਤੁਹਾਡੀ ਪੜ੍ਹ ਰਹੇ ਹੋ ਜਿੱਥੇ ਉਹ ਜਿਹੜੀ ਕਲਾਸ ਹੈ ਜਾਂ ਤੁਹਾਡਾ ਸਕੂਲ ਹੈਗਾ ਕਿਹੜੇ ਬੋਰਡ ਦੇ ਨਾਲ ਜੁੜਿਆ ਹੋਇਆ। ਸਕੂਲ ਕੋਡ ਅੱਗੇ ਲਿਖਿਆ ਹੋਇਆ ਇਹਦੇ ਵਿੱਚ ਇਹ ਭਰਨਾ ਹੈ ਯੂਡਾਈਸ ਕੋਡ, ਸਕੂਲ ਦੀ ਕੈਟਾਗਰੀ, ਸਕੂਲ ਦਾ ਨੇਮ ਤੁਹਾਡਾ। ਇਸ ਤੋਂ ਇਲਾਵਾ ਜਿਹੜਾ ਹੈਗਾ ਇੰਟਰ ਬੋਰਡ ਰੋਲ ਨੰਬਰ ਤੁਹਾਡਾ ਕਿੰਨਾ ਗਾ, ਕੈਂਡੀਡੇਟ ਦਾ ਨਾਮ ਕੀ ਆਗਾ, ਸਿਲੈਕਟ ਜੈਂਡਰ ਕਰ ਲੈਣਾਗਾ। ਅੱਗੇ ਵਿਦਿਆਰਥੀਓ, ਬੜਾ ਮਹੱਤਵਪੂਰਨ ਕਥਨ ਹੈਗਾ ਜਿਹੜਾ ਤੁਹਾਨੂੰ ਬਹੁਤ ਧਿਆਨਯੋਗ ਗੱਲ ਬਣਦੀ ਹੈ ਇਹ, school type in which student wants to take admission। ਇਹਦੇ ਉੱਪਰ ਦੇਖੋ ਤਿੰਨ ਕਾਲਮ ਬਣੇ ਹੋਏ ਆ, ਇਹ ਬੜੀ ਮਹੱਤਵਪੂਰਨ ਗੱਲ ਆ। ਸਭ ਤੋਂ ਪਹਿਲਾਂ ਹੈਗਾ ਮੈਰੀਟੋਰੀਅਸ ਦਾ, ਫੇਰ ਹੈਗਾ ਸਕੂਲ ਆਫ ਐਮੀਨੈਂਸ ਦਾ, ਫੇਰ ਬੋਥ। ਜਾਣੀ ਕਿ ਤੁਸੀਂ ਜਿਹੜਾ ਇਹ ਟੈਸਟ ਸਾਂਝੇ ਰੂਪ ਦੇ ਵਿੱਚ ਹੋ ਰਿਹਾ ਸਕੂਲ ਆਫ ਐਮੀਨੈਂਸ ਲਈ, ਮੈਰੀਟੋਰੀਅਸ ਸਕੂਲਾਂ ਦੇ ਲਈ, ਤੁਸੀਂ ਕਿਹੜੇ ਸਕੂਲ ਨੂੰ ਜਿਹੜੀ ਪ੍ਰੈਫਰ ਕਰ ਰਹੇ ਹੋ, ਤਾਂ ਤੁਸੀਂ ਜਿਹੜਾ ਕਰ ਮੈਰੀਟੋਰੀਅਸ ਦੇ ਉੱਪਰ ਟਿੱਕ ਲਾ ਸਕਦੇ ਹੋ। ਤਾਂ ਜੇਕਰ ਮੈਰੀਟੋਰੀਅਸ ਸਕੂਲ ਜਾਣਾ ਚਾਹੁੰਦੇ ਹੋ, ਸਕੂਲ ਆਫ ਐਮੀਨੈਂਸ ਦੇ ਉੱਪਰ ਟਿੱਕ ਲਾ ਸਕਦੇ ਹੋ, ਸਕੂਲ ਆਫ ਐਮੀਨੈਂਸ ਦੇ ਜਾਣਾ ਚਾਹੁੰਦੇ ਹੋ। ਜੇਕਰ ਤੁਸੀਂ ਹਜੇ ਕੋਈ ਫੈਸਲਾ ਨਹੀਂ ਕਰ ਪਾ ਰਹੇ ਤਾਂ ਬੋਥ ਕਰ ਦਿਓ, ਤਾਂ ਭਾਵ ਤੁਸੀਂ ਦੋਨਾਂ ਲਈ ਐਲੀਜੀਬਲ ਮੰਨੇ ਜਾਓਗੇ। ਇਹਦਾ ਜਿਹੜਾ ਇਹ ਬਣਦਾਗਾ, ਤਾਂ ਬੋਥ ਦੇ ਉੱਪਰ ਕਲਿੱਕ ਕਰ ਸਕਦੇ ਹੋ। ਜਿਹੜਾ ਮਤਲਬ ਵੀ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦੇ ਲਈ, ਦੋਵਾਂ ਦੇ ਲਈ ਦਾਅਵੇਦਾਰ ਮੰਨੇ ਜਾਓਗੇ। ਉਸ ਤੋਂ ਬਾਅਦ ਜੋ ਕੋਈ ਕ੍ਰਾਈਟੇਰੀਆ ਆਏਗਾ, ਉਹ ਫਿਰ ਫਾਲੋ ਕਰਨਾ ਪਏਗਾ ਵਿਦਿਆਰਥੀਆਂ ਨੂੰ। ਅੱਗੇ ਜਿਹੜਾ ਹੈੱਡ ਆਫ the house ਜਿਹੜੀ ਬਰੀਕੀ ਜਾਣਕਾਰੀ ਹੈ, ਵਿਦਿਆਰਥੀ ਦੀ ਐਂਟਰ ਜਿਹੜੀ ਵੈਲਿਡ ਈਮੇਲ ਆਈਡੀ ਕੀ ਹੈਗੀ, ਇਹ ਭਰਿਓ ਇੱਥੇ, ਆਪਦੀ ਸਹੀ ਈਮੇਲ ਆਈਡੀ ਭਰਿਓ। ਐਂਟਰ ਪੇਰੈਂਟਸ ਜਿਹੜਾ ਮੋਬਾਈਲ ਨੰਬਰ ਕੀ ਹੈ ਪੇਰੈਂਟਸ ਦਾ ਜੀ। ਫੇਰ ਤੁਹਾਡਾ ਪਾਸਵਰਡ ਹੈ ਇੱਥੇ ਜਨਰੇਟ ਹੋਏਗਾ, ਕਨਫਰਮ ਪਾਸਵਰਡ ਹੋਏਗਾ, ਰਜਿਸਟ੍ਰੇਸ਼ਨ ਹੋ ਜਾਏਗੀ, ਫਿਰ ਇਸ ਨੂੰ ਤੁਸੀਂ ਲੌਗਇਨ ਕਰ ਲਓਗੇ। ਸੋ ਬੜੀਆਂ ਮਹੱਤਵਪੂਰਨ ਗੱਲਾਂ ਸੀਗੀਆਂ ਇਹ, ਜਿਹੜੀਆਂ ਬੇਸਿਕ ਡਿਟੇਲ ਤੁਹਾਨੂੰ ਭਰਨੀ ਪੈਣੀ ਆ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਵਿਦਿਆਰਥੀਓ, ਇੰਪੋਰਟੈਂਟ ਇਨਫੋਰਮੇਸ਼ਨ, ਜਿਹੜੀ ਇਹ ਇਨਫੋਰਮੇਸ਼ਨ ਇਹਦੇ ਉੱਪਰ ਦਿੱਤੀ ਹੋਈ ਆ ਕਿਸ ਤਰ੍ਹਾਂ ਦੇ ਨਾਲ ਦੇਖ ਰਹੇ ਹੋ ਤੁਸੀਂ, ਤਿੰਨ ਕਾਲਮ ਬਣੇ ਹੋਏ ਆ, ਜਿਹਦੇ ਵਿੱਚ school of eminence, meritorious school the eligibility criteria. ਜਦੋਂ ਤੁਸੀਂ ਜਾਓਗੇ, ਇੱਥੇ ਕਲਿੱਕ ਕਰੋਗੇ, ਤੁਹਾਨੂੰ ਸਾਰਾ ਕ੍ਰਾਈਟੇਰੀਆ ਖੁੱਲ ਜਾਏਗਾ। ਸਕੂਲ ਆਫ ਐਮੀਨੈਂਸ the Ki criteria ਹੈ ਐਡਮਿਸ਼ਨ ਲਈ, ਮੈਰੀਟੋਰੀਅਸ ਸਕੂਲ ਦਾ ਕੀ ਕ੍ਰਾਈਟੇਰੀਆ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਪੁਆਇੰਟ ਤੁਸੀਂ ਦੇਖ ਰਹੇ ਹੋ, ਰਿਜ਼ਰਵੇਸ਼ਨ ਨੂੰ ਲੈ ਕੇ ਆ, ਇਹਨੂੰ ਕਲਿੱਕ ਕਰੋਗੇ ਤੁਸੀਂ, ਸਕੂਲ ਆਫ ਐਮੀਨੈਂਸ ਦੇ ਸੰਬੰਧ ਵਿੱਚ ਕੀ ਹੈ, ਮੈਰੀਟੋਰੀਅਸ ਦੇ ਸੰਬੰਧ ਵਿੱਚ ਕੀ ਹੈ। ਫਿਰ ਅੱਗੇ ਸੀਟ ਦਾ ਕਾਲਮ ਬਣਿਆ ਹੋਇਆ ਵਿਦਿਆਰਥੀਓ, ਇਸ ਨੂੰ ਕਲਿੱਕ ਕਰੋਗੇ ਤੁਸੀਂ, ਸਕੂਲ ਆਫ ਐਮੀਨੈਂਸ ਵਾਲੇ ਦਾ ਦੇਖੋਗੇ ਸੀਟਾਂ ਕਿੰਨੀਆਂ ਨੇ ਤੇ ਮੈਰੀਟੋਰੀਅਸ ਸਕੂਲਾਂ ਦੀਆਂ ਸੀਟਾਂ ਕਿੰਨੀਆਂ ਨੇ। ਫਿਰ ਅੱਗੇ ਹੈਗਾ ਇਹਨਾਂ ਦਾ ਸਿਲੇਬਸ, ਵੀ ਐਂਟਰੈਂਸ ਦੇ ਲਈ ਜਿਹੜਾ ਸਿਲੇਬਸ ਕੀ ਹੋਏਗਾ, ਇਹਦੀ ਆਪਾਂ ਇੱਕ ਵੱਖਰੀ ਵੀਡੀਓ ਵੀ ਤਿਆਰ ਕਰਾਂਗੇ, ਕਿਉਂਕਿ ਸਿਲੇਬਸ ਇਸ ਵਾਰ ਕਾਫੀ ਬਦਲਾਅ ਹੋਇਆਗਾ। ਸਾਰੇ ਵਿਦਿਆਰਥੀ ਧਿਆਨ ਦੇਣ ਇਸ ਗੱਲ ਦੇ ਉੱਪਰ। ਪਿਛਲਾ ਸਿਲੇਬਸ ਨਹੀਂ ਹੈ ਪੁਰਾਣਾ ਇਹ, ਇਸ ਵਾਰ ਜਿਹੜਾ ਨਵਾਂ ਪੈਟਰਨ ਆਇਆਗਾ। ਪਹਿਲਾਂ ਤਿੰਨ ਹੀ ਵਿਸ਼ੇ ਹੁੰਦੇ ਸੀਗੇ ਇੰਗਲਿਸ਼ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜੇ ਲੈ ਕੇ ਦਾਖਲੇ ਨੂੰ, ਇੰਗਲਿਸ਼ ਹੋ ਗਿਆ ਤੇ ਸਾਇੰਸ ਤੇ ਮੈਥ। ਇਸ ਵਾਰ ਲੈਂਗੁਏਜ ਵੀ ਲਈਆਂ ਨੇ ਇਹਦੇ ਵਿੱਚ। ਇਹ ਸਾਰਾ ਆਪਾਂ ਅਲੱਗ ਵੀਡੀਓ ਬਣਾਵਾਂਗੇ ਤਾਂ ਕਿ ਤੁਸੀਂ ਵਧੀਆ ਤਿਆਰੀ ਕਰ ਸਕੋ ਇਸ ਦੀ ਜਿਹੜਾ ਹੈਗਾ।
ਤਾਂ ਹੁਣ ਆਪਾਂ ਵਿਦਿਆਰਥੀਓ ਦੇਖਦੇ ਹਾਂ ਵੀ ਮੈਰੀਟੋਰੀਅਸ ਸਕੂਲਾਂ ਵਿੱਚ ਜਦੋਂ ਆਪਾਂ ਕਲਿੱਕ ਕੀਤਾ, ਉੱਥੇ ਇਹ ਕਲਿੱਕ ਦੇ ਵਿੱਚ ਆਪਾਂ ਉਸ ਆਪਸ਼ਨ ਤੇ ਗਏ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਉੱਪਰ। ਇਹਦੇ ਵਿੱਚ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਵੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਜ਼ਰੂਰੀ ਯੋਗਤਾਵਾਂ ਕਿਹੜੀਆਂ-ਕਿਹੜੀਆਂ ਨੇ। ਨੰਬਰ ਇੱਕ ਕੀ ਕਹਿ ਰਿਹਾ ਸਕਰੀਨ ਦੇ ਉੱਪਰ ਦੇਖੋ, ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਲਈ ਜਾਂਦੀ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਦੇਖੋ, ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਨੇ ਜਿਹੜੇ ਤੇ ਪੰਜਾਬ ਸਕੂਲ ਬੋਰਡ ਦੇ ਨਾਲ ਸੰਬੰਧਿਤ ਨੇਗੇ ਤੇ ਜਿਹੜੇ ਦਸਵੀਂ ਦੀ ਪ੍ਰੀਖਿਆ ਦੇ ਰਹੇ ਆ, ਉਹ ਇਹਦੇ ਲਈ ਦਾਖਲਾ ਪ੍ਰਾਪਤ ਕਰਨ ਲਈ ਯੋਗ ਨੇ। ਇਸ ਤੋਂ ਇਲਾਵਾ ਦੂਸਰਾ ਕਥਨ ਧਿਆਨਯੋਗ ਬਣਦਾਗਾ, ਸਰਕਾਰੀ ਸਕੂਲਾਂ ਤੋਂ ਇਲਾਵਾ ਜਿਹੜੇ Dashmesh girl senior secondary school Badla, Talwandi Sabo ਬਠਿੰਡੇ ਦੇ ਵਿੱਚ ਆ, ਕੋਟਲਾ ਸੁਲਤਾਨਾ ਅੰਮ੍ਰਿਤਸਰ ਹੈ ਅਤੇ ਆਦਰਸ਼ ਅਤੇ ਮਾਡਲ ਸਕੂਲ ਜਿਹੜੇ ਕਿ ਪੀ ਐਸ ਈ ਬੀ ਤੇ ਪੀ ਪੀ ਮੋਡ ਅਧੀਨ ਆਉਂਦੇ ਨੇ, ਇਹਨਾਂ ਸਕੂਲਾਂ ਦੇ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲਾ ਪ੍ਰਾਪਤ ਕਰਨ ਦੇ ਲਈ ਉਹ ਵੀ ਯੋਗ ਹਨ। ਇਹ ਵੀ ਕਥਨ ਜਿਹੜਾ ਮੰਗ ਕਰਦਾਗਾ ਧਿਆਨ ਦੀ। ਤੀਸਰਾ ਕਥਨ ਕੀ ਹੈ ਵਿਦਿਆਰਥੀਓ? ਸਾਰੀ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਉਹਨਾਂ ਲਈ ਰਾਖਵੀਆਂ ਦਸ ਪਰਸੈਂਟ ਸੀਟਾਂ ਵਿਰੁੱਧ ਅਪਲਾਈ ਕਰ ਸਕਦੇ ਨੇ, ਜੇਕਰ ਉਹਨਾਂ ਕੋਲ ਆਟਾ ਦਾਲ ਸਕੀਮ ਸਮਾਰਟ ਕਾਰਡ ਦੇ ਦਸਤਾਵੇਜ਼ੀ ਸਬੂਤ ਹੋਣ। ਉਹ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਦੇ ਲਈ ਵੀ ਯੋਗ ਨੇਗੇ। ਤੀਸਰਾ ਕਥਨ ਜਿਹੜਾ ਵਿਦਿਆਰਥੀ ਉਹ ਧਿਆਨ ਕੇਂਦਰਿਤ ਕਰਦਾ, ਜਿਹੜੇ ਮਾਨਤਾ ਪ੍ਰਾਪਤ ਸਕੂਲ ਨੇ ਸਰਕਾਰ ਵੱਲੋਂ ਜਾਂ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਲਈ ਦਸ ਪਰਸੈਂਟ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਨੇ, ਉਹ ਅਪਲਾਈ ਕਰ ਸਕਦੇ ਆ, ਪਰੰਤੂ ਉਹਨਾਂ ਦੇ ਕੋਲੇ ਕੀ ਆਪਣਾ ਕਥਨ ਇਹ ਕਹਿ ਰਿਹਾ ਵੀ ਆਟਾ ਦਾਲ ਦਾ ਜਾਂ ਤਾਂ ਸਕੀਮ ਦਾ ਕਾਰਡ ਹੋਵੇ ਜਾਂ ਫਿਰ ਸਮਾਰਟ ਕਾਰਡ ਹੋਵੇ, ਉਹੀ ਵਿਦਿਆਰਥੀ ਅਪਲਾਈ ਕਰ ਸਕਦੇ ਨੇ। ਇਹ ਜ਼ਰੂਰ ਧਿਆਨ ਇਹਦੇ ਉੱਪਰ ਰੱਖ ਲਿਓ। ਗਿਆਰ੍ਹਵੀਂ ਜਮਾਤ ਲਈ S C S T category ਲਈ ਪਿਛਲੇ ਅਕਾਦਮਿਕ ਸੈਸ਼ਨ ਦੀ ਦਸਵੀਂ ਜਮਾਤ ਵਿੱਚੋਂ ਪੈਂਹਠ ਫੀਸਦੀ ਨੰਬਰ ਜੀ ਅਤੇ ਹੋਰ ਕੈਟਾਗਰੀਆਂ ਲਈ ਸੱਤਰ ਫੀਸਦੀ ਅੰਕ ਪ੍ਰਾਪਤ ਕਰਨੇ ਲਾਜ਼ਮੀ ਨੇ। ਸੋ ਦਸਵੀਂ ਕਲਾਸ ਦੇ ਲਈ ਕੀ ਹੈ ਜੀ, ਜਿਹੜੇ ਨੰਬਰ ਨੇ ਉਹ ਪੈਂਹਠ ਫੀਸਦੀ ਹੋਣ ਐਸ ਸੀ ਤੇ ਐਸ ਟੀ ਕੈਟਾਗਰੀ ਲਈ, ਤੇ ਬਾਕੀਆਂ ਜਿਹੜੀਆਂ ਅਦਰ ਕੈਟਾਗਰੀਆਂ ਨੇ ਜਿਵੇਂ ਜਨਰਲ ਆ ਜਾਂ ਹੋਰ ਆ, ਸੱਤਰ ਪਰਸੈਂਟ ਅੰਕ ਪ੍ਰਾਪਤ ਉਹਨਾਂ ਨੇ ਕਰਨੇ ਆ ਵੀ। ਅਗਲਾ ਕਥਨ ਹੈਗਾ ਵੀ ਪੰਜਵਾਂ ਨੰਬਰ ਨੌਵੀਂ ਜਮਾਤ ਦੇ ਲਈ ਆ ਵੀ ਦਾਖਲਾ ਕੇਵਲ ਮੈਰੀਟੋਰੀਅਸ ਸਕੂਲ ਤਲਵਾੜਾ ਵਿਖੇ ਪ੍ਰਵਾਨਿਤ ਪੰਜਾਹ ਸੀਟਾਂ ਲਈ ਕੇਵਲ ਲੜਕੀਆਂ ਲਈ ਹੋਵੇਗਾ। ਜਿਹੜੇ ਦਸ ਸਕੂਲ ਆ ਜੀ ਕੁੱਲ ਮੈਰੀਟੋਰੀਅਸ, ਨੌ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਇਹ ਕੋਐਡ ਸਕੂਲ ਨੇ, ਲੜਕੇ ਆ ਲੜਕੀਆਂ ਨੇਗੀਆਂ, ਤੇ ਇੱਥੇ ਜਿਹੜਾ ਹੈਗਾ ਤਲਵਾੜੇ ਵਾਲਾ ਸਕੂਲ ਆ, ਸਿਰਫ ਨੌਵੀਂ ਇੱਥੇ ਚੱਲਦੀ ਆ ਜੀ, ਨੌਵੀਂ ਤੇ ਦਸਵੀਂ। ਬਾਕੀਆਂ ਸਕੂਲਾਂ ਦੇ ਵਿੱਚ ਨੌਆਂ ਦੇ ਵਿੱਚ ਗਿਆਰ੍ਹਵੀਂ ਤੇ ਬਾਰ੍ਹਵੀਂ ਚੱਲਦੀ ਆ, ਇਹ ਤੁਹਾਨੂੰ ਸਪਸ਼ਟ ਕਰ ਦਈਏ।
ਤਾਂ ਨੌਵੀਂ ਜਮਾਤ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਘੱਟੋ ਘੱਟ ਯੋਗਤਾ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਅਧੀਨ ਆਉਂਦੇ ਕੇਵਲ ਸਰਕਾਰੀ ਸਕੂਲ ਵਿੱਚੋਂ ਅੱਠਵੀਂ ਜਮਾਤ ਦੀ ਪ੍ਰੀਖਿਆ ਪਾਸ ਕੀਤੀ ਹੋਣੀ ਜ਼ਰੂਰੀ ਆ। ਕਹਿੰਦੇ ਜੀ ਜਿਹੜੀ ਘੱਟੋ ਘੱਟ ਯੋਗਤਾ ਜਿਹੜੀ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਧੀਨ ਆਉਂਦੇ ਕੇਵਲ ਸਰਕਾਰੀ ਸਕੂਲ ਵਿੱਚੋਂ ਅੱਠਵੀਂ ਜਮਾਤ ਦੀ ਪ੍ਰੀਖਿਆ ਜਿਹੜੀ ਪਾਸ ਕੀਤੀ ਹੋਣੀ ਜਿਹੜੀ ਵਿਦਿਆਰਥੀਓ ਜ਼ਰੂਰੀ ਆ। ਇਹ ਸੀਗਾ ਐਲੀਜੀਬਿਲਟੀ ਕ੍ਰਾਈਟੇਰੀਆ ਮੈਰੀਟੋਰੀਅਸ ਸਕੂਲਾਂ ਦਾ। ਬਾਕੀ ਆਪਾਂ ਅੱਗੇ ਗੱਲ ਕਰ ਦਿਆਂਗੇ ਇਸ ਸੰਬੰਧੀ ਜਿਹੜੀ ਹੈ ਉਹ ਹੈ ਰਾਖਵਾਂਕਰਨ ਨੂੰ ਲੈ ਕੇ, ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ। ਮੈਰੀਟੋਰੀਅਸ ਸਕੂਲਾਂ ਲਈ ਰਾਖਵਾਂਕਰਨ ਕੀ ਹੈ? ਨੰਬਰ ਇੱਕ ਧਿਆਨ ਦਈਏ, ਵੀਡੀਓ ਲੰਬੀ ਜ਼ਰੂਰ ਹੋ ਜੂ ਪਰ ਇਹਨੂੰ ਅੰਤ ਤੱਕ ਸੁਣਦੇ ਜ਼ਰੂਰ ਜਾਇਓ, ਤੁਹਾਡੇ ਸਾਰੇ ਜਿਹੜੇ ਸਵਾਲ ਆ ਇੱਥੇ ਉਹਨਾਂ ਦੇ ਜਵਾਬ ਮਿਲਦੇ ਜਾਣਗੇ ਜਿਹੜੇ ਵੀ ਮਨ ਦੇ ਵਿੱਚ ਪੈਦਾ ਹੁੰਦੇ ਨੇਗੇ। ਰਾਖਵਾਂਕਰਨ ਹੈ ਜੀ ਸੀਟਾਂ ਨੂੰ ਲੈ ਕੇ। ਸੋ ਮੈਰੀਟੋਰੀਅਸ ਸਕੂਲਾਂ ਵਿੱਚ ਲੜਕੀਆਂ ਤੇ ਲੜਕਿਆਂ ਲਈ ਸੀਟਾਂ ਦੀ ਵੰਡ ਜਿਹੜੀ ਕ੍ਰਮਵਾਰ ਸੱਠ ਅਨੁਪਾਤ ਚਾਲੀ ਅਨੁਸਾਰ ਆ ਜੀ, ਯਾਨੀ ਕਿ ਜੇਕਰ ਸੌ ਸੀਟਾਂ ਦੇ ਵਿੱਚੋਂ ਸੱਠ ਲੜਕੀਆਂ ਨੂੰ ਮਿਲਣਗੀਆਂ, ਚਾਲੀ ਲੜਕਿਆਂ ਨੂੰ ਮਿਲਣਗੀਆਂ, ਸੱਠ ਚਾਲੀ ਦੀ ਰੇਸ਼ੋ ਰੱਖੀ ਗਈ ਆ। ਨੰਬਰ ਦੋ ਕਥਨ ਕੀ ਕਹਿੰਦਾ ਜੀ? ਆਟਾ ਦਾਲ ਸਮਾਰਟ ਕਾਰਡ ਧਾਰਕਾਂ ਲਈ ਰਾਖਵਾਂਕਰਨ ਰੱਖਿਆ ਗਿਆ। ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਲਈ ਦਸ ਪਰਸੈਂਟ ਸੀਟਾਂ ਰਾਖਵੀਆਂ ਹੋਣਗੀਆਂ, ਜੋ ਕਿ ਖੁਰਾਕ ਅਤੇ ਸਪਲਾਈ ਵਿਭਾਗ ਦੀ ਆਟਾ ਦਾਲ ਸਮਾਰਟ ਕਾਰਡ ਸਕੀਮ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋਣ। ਬਈ ਸਿਰਫ ਉਹਨਾਂ ਨੂੰ ਉਹ ਹੀ ਹੱਕਦਾਰ ਹੋਣਗੇ ਜਿਹੜੇ ਕਿ ਜਿਹੜੇ ਕਾਰਡ ਬਣੇ ਹੋਏ ਆ, ਜਿਨ੍ਹਾਂ ਦੇ ਆਟਾ ਦਾਲ ਵਾਲੇ ਜਾਂ ਸਮਾਰਟ ਕਾਰਡ ਵਾਲੇ ਬਣੇ ਹੋਏ ਨੇ, ਉਹ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਜਾਂ ਮਾਨਤਾ ਪ੍ਰਾਪਤ ਸਕੂਲਾਂ ਦੇ ਵਿਦਿਆਰਥੀ ਇਹਨਾਂ ਦਸ ਪਰਸੈਂਟ ਸੀਟਾਂ ਦੇ ਲਈ ਜਿਹੜਾ ਦਾਅਵੇਦਾਰ ਬਣ ਸਕਦੇ ਨੇਗੇ। ਬਾਕੀ ਹੈਗਾ ਜਿਹੜਾ ਵਿਦਿਆਰਥੀ ਉਹ ਵਿਕਲਾਂਗ ਵਿਦਿਆਰਥੀਆਂ ਲਈ, ਡਿਸੇਬਲ ਬੱਚੇ ਜਿਹੜੇ, ਉਹਨਾਂ ਲਈ ਰਾਖਵਾਂਕਰਨ ਕੀ ਰੱਖਿਆ ਗਿਆ? ਸੋ ਪੰਜਾਬ ਸਰਕਾਰ ਦੇ ਜਿਹੜਾ ਸਮਾਜਿਕ ਸੁਰੱਖਿਆ ਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਮਿਤੀ ਨੌ ਇੱਕ ਦੋ ਹਜ਼ਾਰ ਇੱਕੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਗਿਆਰਾਂ ਪੰਜ ਦੋ ਹਜ਼ਾਰ ਸਤਾਰਾਂ ਜੋ ਵੀ ਇੱਥੇ ਨੰਬਰ ਲਿਖਿਆ ਗਿਆ, ਵਿਕਲਾਂਗ ਲੜਕੀਆਂ ਲਈ ਦਸ ਪਰਸੈਂਟ ਰੱਖੀਆਂ ਗਈਆਂ ਸੀਟਾਂ ਜੀ। ਇਸ ਪੱਤਰ ਦੇ ਮੁਤਾਬਕ ਜਿਹੜਾ ਪੰਜਾਬ ਸਰਕਾਰ ਦੁਆਰਾ ਪੱਤਰ ਜਾਰੀ ਜਾਰੀ ਕੀਤਾ ਗਿਆ ਸਮਾਜ ਸੁਰੱਖਿਆ ਇਸਤਰੀ ਤੇ ਬਾਲ ਵਿਭਾਗ ਦੇ ਲਈ, ਸੀਟਾਂ 'ਚ ਹੈਗੀਆਂ ਲੜਕੀਆਂ ਦੇ ਲਈ ਵਿਕਲਾਂਗ ਲੜਕੀਆਂ ਲਈ ਦਸ ਪਰਸੈਂਟ ਆ ਤੇ ਵਿਕਲਾਂਗ ਲੜਕਿਆਂ ਲਈ ਪੰਜ ਪਰਸੈਂਟ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਨੇ। ਸੋ ਰਾਖਵਾਂਕਰਨ ਦੀ ਲਾਭ ਲੈਣ ਲਈ ਵਿਕਲ ਵਿਕਲਾਂਗਤਾ ਸੱਠ ਜਾਂ ਇਸ ਤੋਂ ਵੱਧ ਹੋਣੀ ਚਾਹੀਦੀ ਆ। ਮਾਫ ਕਰਨਾ, ਰਾਖਵਾਂਕਰਨ ਦੀ ਲਾਭ ਲੈਣ ਲਈ ਵਿਕਲਾਂਗਤਾ ਚਾਲੀ ਪਰਸੈਂਟ ਚਾਲੀ ਪਰਸੈਂਟ ਹੋਣੀ ਚਾਹੀਦੀ ਜਿਹੜੀ ਜਿਹੜਾ ਉਸੇ ਬੱਚੇ ਨੂੰ ਲਾਭ ਮਿਲੂਗਾ ਜਿਹੜੀ ਜਿਹਦੀ ਵਿਕਲਾਂਗਤਾ ਮਤਲਬ ਵੀ ਚਾਲੀ ਪਰਸੈਂਟ ਹੈਗੀ ਜਾਂ ਵੱਧ ਹੈ, ਇਹ ਤੋਂ ਘੱਟ ਵਾਲਿਆਂ ਨੂੰ ਨਹੀਂ ਮਿਲਦੀ ਜੀ। ਇਸ ਗੱਲ ਦਾ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਜੀ। ਇਹ ਸੀਗਾ ਜੀ ਵਿਕਲਾਂਗ ਵਿਦਿਆਰਥੀਆਂ ਲਈ ਰਾਖਵਾਂਕਰਨ, ਕਿਹੜੇ ਵਿਦਿਆਰਥੀ ਲੈ ਸਕਦੇ ਨੇ, ਕਿਹੜੇ ਹੱਕਦਾਰ ਨੇ, ਇਹ ਤੁਹਾਨੂੰ ਕਲੀਅਰ ਕਰਤਾ ਜੀ। ਅੱਗੇ ਹੈਗਾ ਜੀ ਵੂਮੈਨ ਹੈਡਡ ਹਾਊਸ ਹੋਲਡ ਦੀਆਂ ਕੁੜੀਆਂ ਲਈ ਰਾਖਵਾਂਕਰਨ, ਜਿਹੜੀਆਂ ਔਰਤਾਂ ਘਰ ਚਲਾ ਰਹੀਆਂ ਨੇਗੀਆਂ, ਵਿਧਵਾਵਾਂ ਨੇ ਜਿਹੜੀਆਂ ਹਨਾ ਇਸ ਤਰ੍ਹਾਂ ਦੇ ਨਾਲ, ਤੇ ਘਰ ਦੀ ਮੁਖੀ ਆ ਕੋਈ ਔਰਤ, ਇਹ ਆਪਾਂ ਅੱਗੇ ਕਲੀਅਰ ਕਰਦੇ ਹਾਂ। ਇਹ ਵੀ ਜਿਹੜਾ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਭਾਗ ਵਿਭਾਗ ਦੇ ਜਿਹੜਾ ਮਿਤੀ ਨੌਂ ਇੱਕ ਇੱਕੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਹੀ ਹੈ ਜੀ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਵੀ ਵੀਹ ਪਰਸੈਂਟ ਸੀਟਾਂ women headed household category ਤਹਿਤ ਕੇਵਲ ਲੜਕੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਵੀਹ ਪਰਸੈਂਟ ਸੀਟਾਂ ਜੀ ਇਹ ਵੂਮਨ ਹੈਡਡ ਹਾਊਸ ਹੋਲਡ ਨੇ ਜਿਹੜੀਆਂ ਔਰਤਾਂ, ਕੋਈ ਵੀ ਔਰਤ ਮਤਲਬ ਵੀ ਘਰ ਦੀ ਮੁਖੀ ਹੋ ਸਕਦੀ ਆ। ਜਿਵੇਂ ਮੰਨ ਲਓ ਵੀ ਦਾਦੀ ਘਰ ਚਲਾਉਂਦੀ ਆ ਕੋਈ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ ਉੱਥੇ ਵਾਰਸ ਜਿਹੜੀ ਦਾਦੀ ਘਰ ਚਲਾ ਰਹੀ ਆ, ਮਾਤਾ ਪਿਤਾ ਦੋਵੇਂ ਹੈ ਨਹੀਂ ਗੇ, ਜਾਂ ਫਿਰ ਮਾਂ ਪਿਤਾ ਦੀ ਮੌਤ ਹੋ ਗਈ ਅਤੇ ਘਰ ਦੀ ਸਾਰੀ ਜ਼ਿੰਮੇਵਾਰੀ ਮਾਂ ਦੇ ਉੱਪਰ ਆ, ਜਾਂ ਕੋਈ ਇਸ ਤਰ੍ਹਾਂ ਦੀ ਸਥਿਤੀ ਵਾਪਰ ਜਾਂਦੀ ਆ, ਤਲਾਕ ਹੋ ਜਾਂਦਾ, ਜਾਂ ਵਿਕਲਾਂਗ ਪਿਤਾ ਗਾ ਜੋ ਕੰਮ ਕਰਨ ਕਮਾਉਣ ਦੇ ਯੋਗ ਨਾ ਹੋਵੇ ਇਸ ਤਰ੍ਹਾਂ ਦਾ, ਜਾਂ ਪਿਤਾ ਦੀ ਫਿਰ ਲੰਮੇ ਅਰਸੇ ਤੋਂ ਘਰ ਤੋਂ ਗੈਰ ਜ਼ਰੂਰੀ ਗੈਰ ਮੌਜੂਦਗੀ ਘੱਟੋ ਘੱਟ ਸੱਤ ਸਾਲ ਦੇ ਲਈ ਹੋਵੇ, ਵੀ ਸੱਤ ਸਾਲ ਦੇ ਲਈ ਉਹ ਘਰ ਹੀ ਨਹੀਂ ਆਏ ਇਸ ਤਰ੍ਹਾਂ ਦੇ ਲਈ, ਜਾਂ ਫਿਰ ਵੱਡੀ ਭੈਣ ਘਰ ਚਲਾ ਰਹੀ ਹੋਵੇ ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ। ਸੇ ਇਹ ਜਿਹੜਾ ਕ੍ਰਾਈਟੇਰੀਆ ਰੱਖਿਆ ਗਿਆ, ਵੀਹ ਪਰਸੈਂਟ ਸੀਟਾਂ women headed household category ਦੇ ਲਈ ਰੱਖੀਆਂ ਗਈਆਂ ਨੇਗੀਆਂ। ਤਾਂ ਜਿਹੜਾ ਫਿਰ ਉੱਪਰ ਨੰਬਰ ਚਾਰ ਕਹਿ ਰਿਹਾ, ਜੇਕਰ ਉਪਰੋਕਤ ਦਰਸਾਏ ਰਾਖਵਾਂਕਰਨ ਕੋਟੇ ਦੀਆਂ ਸੀਟਾਂ ਨਹੀਂ ਭਰਦੀਆਂ ਤਾਂ ਸੰਬੰਧਿਤ ਕੋਟੇ ਦੀਆਂ ਖਾਲੀ ਸੀਟਾਂ ਜਨਰਲ ਮੈਰਿਟ ਵਿੱਚੋਂ ਭਰੀਆਂ ਜਾਣਗੀਆਂ। ਬਈ ਜੇਕਰ ਇਹ ਕੋਟੇ ਵਾਲੇ ਬੰਦੇ ਨਹੀਂ ਆਉਂਦੇ, ਸੀਟਾਂ ਖਾਲੀ ਰਹਿ ਜਾਂਦੀਆਂ ਨੇ, ਤਾਂ ਇਹ ਸੀਟਾਂ ਫਿਰ ਕਾਹਦੇ 'ਚ ਕਨਵਰਟ ਕਰ ਦਿੱਤੀਆਂ ਜਾਣਗੀਆਂ? ਜਨਰਲ ਕੈਟਾਗਰੀ ਦੇ ਵਿੱਚ ਕਨਵਰਟ ਕਰ ਦਿੱਤੀਆਂ ਜਾਣਗੀਆਂ। ਸੋ ਅੱਗੇ ਆਪਾਂ ਸਕੂਲ ਵਾਈਜ਼ ਜਿਹੜੀ ਸੀਟਾਂ ਦੀ ਅਲੋਟਮੈਂਟ ਦੀ ਗੱਲ ਕਰਦੇ ਹਾਂ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਸਕੂਲ ਦੇ ਵਿੱਚ ਕੀ ਕੀ ਸੀਟਾਂ ਨੇਗੀਆਂ। ਵਿਦਿਆਰਥੀਓ, ਸਕਰੀਨ ਦੇ ਵਿੱਚ ਬਹੁਤ ਬਰੀਕੀ ਹੈ, ਫਿਰ ਵੀ ਮੈਂ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੱਤਰ ਜਾਰੀ ਕੀਤਾ ਗਿਆ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਜੀ ਦਸ ਸਕੂਲ ਦੇਖਣ ਨੂੰ ਮਿਲ ਰਿਹਾ ਤੁਹਾਨੂੰ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ, ਸੰਗਰੂਰ ਤੇ ਤਲਵਾੜਾ। ਸਭ ਤੋਂ ਪਹਿਲਾਂ ਇਹਦੇ ਵਿੱਚ ਦੇਖਦੇ ਹਾਂ ਆਪਾਂ ਲੜਕੀਆਂ ਦੀ ਜਿਹੜੀ ਸੀਟਾਂ ਦੀ ਵਰਗ ਵੰਡ ਹੈ ਸਟਰੀਮ ਦੇ ਮੁਤਾਬਕ। ਇਹਨਾਂ ਸਕੂਲਾਂ ਵਿੱਚ ਤਿੰਨ ਸਟਰੀਮ ਚੱਲਦੀਆਂ ਨੇ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ। ਸਭ ਤੋਂ ਪਹਿਲਾਂ ਦੇਖੀਏ ਆਪਾਂ ਲੜਕੀਆਂ ਦੇ ਲਈ ਸੱਠ ਸੀਟਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਵਿੱਚ ਵੇਖ ਰਹੇ ਹਾਂ ਆਪਾਂ, ਸੱਠ ਮੈਡੀਕਲ ਦੇ ਲਈ ਨੇ ਕੁੜੀਆਂ ਲਈ ਤੇ ਨਾਨ ਮੈਡੀਕਲ ਲਈ ਨੇ ਇੱਕ ਸੌ ਅੱਸੀ ਤੇ ਕਮਰਸ ਦੇ ਲਈ ਨੇ ਸੱਠ। ਫਿਰ ਆਪਾਂ ਦੇਖਦੇ ਹਾਂ ਬਠਿੰਡਾ ਦੇ ਲਈ ਮੈਡੀਕਲ ਦੇ ਲਈ ਸੱਠ ਸੀਟਾਂ ਜੀ ਤੇ ਨਾਨ ਮੈਡੀਕਲ ਲਈ ਇੱਕ ਸੌ ਅੱਸੀ ਆ ਤੇ ਕਮਰਸ ਦੇ ਲਈ ਸੱਠ ਨੇ। ਫਿਰ ਫਿਰੋਜ਼ਪੁਰ ਦੇ ਲਈ ਆ ਜੀ ਜਿਹੜੀਆਂ ਇੱਥੇ ਆਪਾਂ ਸੀਟਾਂ ਦੇਖ ਰਹੇ ਹਾਂ, ਇਹ ਅੱਗੇ ਹੈਗੇ ਨਾਨ ਮੈਡੀਕਲ ਦੇ ਲਈ ਇੱਕ ਸੌ ਉਣਾਨਵੇਂ ਆ ਤੇ ਕਮਰਸ ਦੇ ਲਈ ਅਠਾਹਠ ਸੀਟਾਂ ਨੇਗੀਆਂ। ਫਿਰ ਆਪਾਂ ਇੱਧਰ ਦੇਖ ਲਿਆ ਗੁਰਦਾਸਪੁਰ ਦੇ ਲਈ ਮੈਡੀਕਲ ਦੇ ਲਈ ਸੀਟਾਂ ਜਿਹੜੀਆਂ ਰੱਖੀਆਂ ਗਈਆਂ ਨੇ ਅਠਾਹਠ, ਇੱਕ ਸੌ ਉਣਾਨਵੇਂ ਤੇ ਅਠਾਹਠ। ਫਿਰ ਜਲੰਧਰ ਦੇ ਲਈ ਸੱਠ, ਇੱਕ ਸੌ ਅੱਸੀ ਨਾਨ ਮੈਡੀਕਲ ਲਈ ਤੇ ਸੱਠ ਕਮਰਸ ਲਈ। ਫਿਰ ਆਪਾਂ ਵੇਖ ਰਹੇ ਹਾਂ ਲੁਧਿਆਣਾ ਲਈ ਸੱਠ, ਇੱਕ ਸੌ ਅੱਸੀ ਨਾਨ ਮੈਡੀਕਲ ਲਈ ਤੇ ਸੱਠ ਇਸ ਤਰ੍ਹਾਂ ਦੇ ਲਈ। ਪਟਿਆਲਾ ਲਈ ਸੱਠ ਜੀ, ਇੱਕ ਸੌ ਅੱਸੀ ਨਾਨ ਮੈਡੀਕਲ ਲਈ ਤੇ ਕਮਰਸ ਲਈ ਸੱਠ ਲੜਕੀਆਂ ਲਈ। ਮੋਹਾਲੀ ਲਈ ਸੱਠ ਨਾਨ ਮੈਡੀਕਲ ਲਈ, ਇੱਕ ਸੌ ਅੱਸੀ ਜੀ ਤੇ ਸੱਠ ਕਮਰਸ ਲਈ। ਸੰਗਰੂਰ ਦੇ ਲਈ ਹੈ ਜਿਹੜਾ ਸੀਟਾਂ ਦੀ ਵਰਗ ਵੰਡ ਕੀਤੀ ਗਈ ਆ।
ਉਹ ਹੈ, ਮਾਫ ਕਰਨਾ, ਅਠਾਹਠ ਦੇ ਰੱਖੀਆਂ ਨੇ, ਇੱਕ ਸੌ ਉਨਾਨਵੇਂ ਨਾਨ ਮੈਡੀਕਲ ਤੇ ਅਠਾਹਠ ਕਮਰਸ ਦੇ ਲਈ। ਤੇ ਟੋਟਲ ਸੀਟਾਂ ਬਣ ਗਈਆਂ ਮੈਡੀਕਲ ਦੇ ਲਈ। ਅੱਗੇ ਹੈ, ਮਾਫ ਕਰਨਾ, ਤਲਵਾੜਾ ਰਹਿ ਗਿਆ ਸੀਗਾ ਜੀ। ਤਲਵਾੜਾ ਦੇ ਲਈ ਪੈਂਤੀ ਸੀਟਾਂ ਨੇ, ਇਹ ਸਿਰਫ ਲੜਕੀਆਂ ਦਾ ਸਕੂਲ ਆ ਜੀ। ਪੈਂਤੀ ਮੈਡੀਕਲ ਦੇ ਲਈ, ਪੈਂਤੀ ਨਾਨ ਮੈਡੀਕਲ ਦੇ ਲਈ ਤੇ ਤੀਹ ਕਮਰਸ ਦੇ ਲਈ। ਤੇ ਕੁੱਲ ਸੀਟਾਂ ਕਿੰਨੀਆਂ ਬਣ ਗਈਆਂ ਜੀ? ਕੁੱਲ ਸੀਟਾਂ ਬਣ ਗਈਆਂ ਇੱਥੇ ਪੰਜ ਸੌ ਨੜਿਨਵੇਂ ਸੀਟਾਂ ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ ਮੈਡੀਕਲ ਵਿਦਿਆਰਥੀ ਕੁੜੀਆਂ ਲਈ ਹੋਣਗੀਆਂ, ਸੋਲਾਂ ਸੌ ਬਿਆਸੀ ਸੀਟਾਂ ਨਾਨ ਮੈਡੀਕਲ ਲੜਕੀਆਂ ਦੇ ਲਈ ਨੇ ਤੇ ਪੰਜ ਸੌ ਚੁਰਾਨਵੇਂ ਸੀਟਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਭਾਈ ਕਮਰਸ ਦੇ ਵਿਦਿਆਰਥੀਆਂ ਦੇ ਲਈ। ਹੁਣ ਆਪਾਂ ਲੜਕੀਆਂ ਦੀ ਸੀਟਾਂ ਦੀ ਗੱਲ ਕਰਦੇ ਹਾਂ ਜੀ। ਇਹਦੇ ਵਿੱਚੋਂ ਆਪਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਅੰਮ੍ਰਿਤਸਰ ਹੈ, ਮੈਡੀਕਲ ਦੀਆਂ ਇੱਥੇ ਹੈਗੀਆਂ ਜੀ ਚਾਲੀ, ਲੜਕਿਆਂ ਦੇ ਲਈ ਹੈਗੀਆਂ ਇੱਕ ਸੌ ਵੀਹ, ਕਮਰਸ ਦੇ ਲਈ ਚਾਲੀ ਹੈਗੀਆਂ ਜਿਹੜੀਆਂ, ਯਾਨੀ ਕਿ ਮੈਡੀਕਲ ਲਈ ਚਾਲੀ, ਨਾਨ ਮੈਡੀਕਲ ਇੱਕ ਸੌ ਵੀਹ ਤੇ ਕਮਰਸ ਲਈ ਚਾਲੀ। ਬਠਿੰਡਾ ਦੇ ਲਈ ਚਾਲੀ ਜੀ ਮੈਡੀਕਲ ਲਈ, ਨਾਨ ਮੈਡੀਕਲ ਇੱਕ ਸੌ ਵੀਹ ਤੇ ਫਿਰ ਅੱਗੇ ਹੈਗਾ ਕਮਰਸ ਲਈ ਚਾਲੀ। ਇਸ ਤੋਂ ਇਲਾਵਾ ਆਪਾਂ ਅੱਗੇ ਦੇਖਦੇ ਹਾਂ ਜੀ, ਅੱਗੇ ਹੈ ਫਿਰੋਜ਼ਪੁਰ ਦੇ ਲਈ ਬੱਤੀ ਮੈਡੀਕਲ ਤੇ ਨਾਨ ਮੈਡੀਕਲ ਇੱਕ ਸੌ ਗਿਆਰਾਂ ਤੇ ਬੱਤੀ ਕਮਰਸ। ਫਿਰ ਆਪਾਂ ਅੱਗੇ ਵੇਖਦੇ ਹਾਂ ਜੀ, ਗੁਰਦਾਸਪੁਰ ਦੇ ਵਿੱਚ ਸੀਟਾਂ ਨੇ ਜਿਹੜੀਆਂ ਉਹ ਵੇਖ ਰਹੇ ਹੋ ਸਕਰੀਨ ਦੇ ਉੱਪਰ ਤੁਸੀਂ, ਬੱਤੀ, ਇੱਕ ਸੌ ਗਿਆਰਾਂ ਤੇ ਬੱਤੀ। ਤਾਂ ਇਸ ਤਰ੍ਹਾਂ ਦੇ ਨਾਲ ਜਿਹੜੀ ਸਾਰੀ ਵਰਗ ਵੰਡ ਕੀਤੀ ਹੋਈ ਆ, ਮੈਡੀਕਲ ਦੇ ਲਈ ਚਾਲੀ, ਨਾਨ ਮੈਡੀਕਲ ਦੇ ਲਈ ਇੱਕ ਸੌ ਵੀਹ ਤੇ ਕਮਰਸ ਦੇ ਲਈ ਚਾਲੀ। ਇਹ ਤਕਰੀਬਨ ਆਪਾਂ ਵੇਖ ਰਹੇ ਹਾਂ ਕਿ ਜਿਹੜੇ ਸਕੂਲ ਨੇ ਅੱਗੇ ਜਿਹੜੇ ਰਹਿ ਗਏ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ ਤੇ ਆਪਣਾ ਆ ਗਿਆ ਜਿਹੜਾ ਹੈਗਾ ਜਲੰਧਰ, ਇਹਨਾਂ ਦੇ ਲਈ ਜਿਹੜੀਆਂ ਰੱਖੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਹੜਾ ਸੰਗਰੂਰ ਸਕੂਲ ਹੈਗਾ, ਇਹਦੇ ਵਿੱਚ ਨੇ ਸੀਟਾਂ ਬੱਤੀ ਮੈਡੀਕਲ ਦੇ ਲਈ ਆ, ਇੱਕ ਸੌ ਗਿਆਰਾਂ ਨਾਨ ਮੈਡੀਕਲ ਲਈ ਤੇ ਬੱਤੀ ਕਮਰਸ ਦੇ ਲਈ ਜਿਹੜੀਆਂ ਲੜਕਿਆਂ ਦੀਆਂ ਸੀਟਾਂ ਨੇ ਇਹ ਜੀ। ਤੇ ਲੜਕਿਆਂ ਦੀ ਜਿਹੜੀ ਸੀਟ ਤਲਵਾੜੇ ਕੋਈ ਨਹੀਂ ਹੈਗੀ, ਆਪਾਂ ਪਹਿਲਾਂ ਕਲੀਅਰ ਕਰ ਹੀ ਚੁੱਕੇ ਹਾਂ, ਕਿਉਂਕਿ ਜਿਹੜਾ ਤਲਵਾੜਾ ਸਕੂਲ ਆ ਸਿਰਫ ਲੜਕੀਆਂ ਦੇ ਲਈ ਹੈਗਾ। ਇਹਦੇ ਜੋੜ ਤੋੜ ਦੀ ਗੱਲ ਕਰੀਏ ਆਪਾਂ, ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ ਮੈਡੀਕਲ ਦੀਆਂ ਸੀਟਾਂ ਦੀ ਗਿਣਤੀ ਬਣ ਗਈ ਜੀ ਤਿੰਨ ਸੌ ਛੱਤੀ ਤੇ ਨਾਨ ਮੈਡੀਕਲ ਦੀ ਬਣ ਗਈ ਇੱਕ ਹਜ਼ਾਰ ਤਰਵੰਜਾ ਤੇ ਕਮਰਸ ਦੀ ਬਣ ਗਈ ਤਿੰਨ ਸੌ ਛੱਤੀ। ਦੇਖ ਲਓ ਹੁਣ ਇੰਨੀਆਂ ਸੀਟਾਂ ਤੁਹਾਡੇ ਲਈ, ਸਾਰੇ ਬੱਚੇ ਤਿਆਰੀ ਕਰੋ। ਇਹ ਦਾਖਲਾ ਤੁਹਾਨੂੰ ਨਰੋਲ ਜਿਹੜਾ ਮੈਰਿਟ ਆਧਾਰ 'ਤੇ ਮਿਲਣਾਗਾ, ਇਹ ਜਿਹੜਾ ਜਿਹੜਾ ਤੁਹਾਡਾ ਐਂਟਰੈਂਸ ਟੈਸਟ ਹੋਏਗਾ। ਅੱਗੇ ਨੌਵੀਂ ਦੇ ਲਈ ਦੇਖੀਏ ਜੀ ਆਪਾਂ, ਨੌਵੀਂ ਦੇ ਵਿੱਚ ਮੈਰੀਟੋਰੀਅਸ ਸਕੂਲ ਜਿਹੜਾ ਤਲਵਾੜਾ, ਉੱਥੇ ਅੱਗੇ ਉੱਪਰ ਆਪਾਂ ਗਿਆਰ੍ਹਵੀਂ ਦੀ ਗੱਲ ਕੀਤੀ ਆ, ਇੱਥੇ ਆਪਾਂ ਨੌਵੀਂ ਦੀ ਗੱਲ ਕਰਦੇ ਹਾਂ। ਤਾਂ ਤਲਵਾੜੇ ਕਿੰਨੀਆਂ ਸੀਟਾਂ ਜੀ ਲੜਕੀਆਂ ਦੀਆਂ? ਪੰਜਾਹ ਸੀਟਾਂ ਦੇ ਵਿੱਚੋਂ ਆਪਾਂ ਵੇਖਦੇ ਹਾਂ ਉਹ ਸਿਰਫ ਤੇ ਸਿਰਫ ਲੜਕੀ ਦੀਆਂ। ਉਹ ਬੱਚੇ ਵੀ ਜ਼ਰੂਰ ਹੰਭਲਾ ਮਾਰਨ ਜਿਹੜੇ ਅੱਠਵੀਂ ਦੇ ਵਿੱਚ ਪੜ੍ਹਦੇ ਆ ਸਰਕਾਰੀ ਸਕੂਲਾਂ ਵਿੱਚ। ਸੋ ਬੜਾ ਅੱਛਾ ਸਕੂਲ ਆ ਤਲਵਾੜਾ, ਸਾਰੇ ਸਕੂਲ ਹੀ ਅੱਛੇ ਨੇਗੇ, ਸਾਰੇ ਮੈਰੀਟੋਰੀਅਸ ਨੇ ਜਿਹੜੇ ਜਿਹੜੇ ਅੱਠਵੀਂ ਵਾਲੇ ਬੱਚੇ ਆ ਉਹ ਜ਼ਰੂਰ ਨੌਵੀਂ ਦੇ ਵਿੱਚ ਦਾਖਲਾ ਲੈਣ ਇੱਥੇ, ਤਾਂ ਕਿ ਅੱਗੇ ਉਹ ਮਤਲਬ ਚਾਰ ਸਾਲ ਫਿਰ ਮੈਰੀਟੋਰੀਅਸ ਬਿਤਾ ਸਕਣਗੇ, ਅੱਗੇ ਗਿਆਰ੍ਹਵੀਂ ਦਾ ਐਂਟਰੈਂਸ ਟੈਸਟ ਵੀ ਇਸ ਤਰ੍ਹਾਂ ਦੇ ਨਾਲ ਪਾਸ ਕਰ ਲੈਣਗੇ। ਟੋਟਲ ਸੀਟਾਂ ਦੀ ਜਿਹੜੀ ਵੰਡ ਹੋ ਗਈ ਜੀ, ਗਿਆਰ੍ਹਵੀਂ ਦੇ ਵਿੱਚ ਛਿਆਲੀ ਸੌ ਸੀਟਾਂ ਹੋ ਗਈਆਂ ਜੀ। ਜੇਕਰ ਆਪਾਂ ਗੱਲ ਕਰਦੇ ਹਾਂ ਜਿਹੜਾ ਛਿਆਲੀ ਸੌ ਸੀਟਾਂ ਨੇ ਜਿਹੜੀਆਂ ਗਿਆਰ੍ਹਵੀਂ ਦੇ ਲਈ ਨੇ, ਜਿਹਦੇ ਵਿੱਚੋਂ ਲੜਕਿਆਂ ਲੜਕੀਆਂ ਦੇ ਲਈ ਅਠਾਈ ਸੌ ਪਝੱਤਰ ਨੇ ਅਤੇ ਲੜਕੀਆਂ ਦੇ ਲਈ ਸਤਾਰਾਂ ਸੌ ਪੱਚੀ ਨੇ, ਜਾਣੀ ਕਿ ਕੁੱਲ ਛਿਆਲੀ ਸੌ ਸੀਟਾਂ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀਆਂ ਦਾਖਲੇ ਦੇ ਲਈ ਰੱਖੀਆਂ ਗਈਆਂ ਨੇ। ਇਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਬਕਾਇਦਾ ਤੌਰ 'ਤੇ ਸਾਂਝੀ ਕਰ ਰਹੇ ਹਾਂਗੇ ਆਪਾਂ। ਸੋ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲਾ ਲਓ, ਵੱਧ ਤੋਂ ਵੱਧ ਤਿਆਰੀ ਕਰੋ ਤਾਂ ਕਿ ਤੁਹਾਡਾ ਭਵਿੱਖ ਬਹੁਤ ਅੱਛਾ ਰਹੇ ਅਤੇ ਤੁਸੀਂ ਜਿਹੜਾ ਹੈਗਾ ਇੱਥੋਂ ਬਹੁਤ ਸੂਝਵਾਨ ਦ੍ਰਿਸ਼ਟੀ ਦੇ ਮਾਲਕ ਬਣੋਗੇ, ਵੱਖਰੇ ਵੱਖਰੇ ਖੇਤਰਾਂ ਵਿੱਚ ਜਾਓਗੇ। ਬਹੁਤ ਸਾਰੇ ਬੱਚੇ ਨੇਵੀ, ਐਮ ਬੀ ਬੀ ਐਸ ਦਾ ਕੋਰਸ ਕਰੀ ਜਾਂਦੇ ਨੇਗੇ ਅਤੇ ਹੋਰ ਕਿੰਨੇ ਖੇਤਰ ਨੇਗੇ ਜਿਹੜੇ ਵੈਟਰਨਰੀ ਇੰਸਪੈਕਟਰ ਬਣ ਗਏ, ਹੈ ਨਾ, ਵੱਖਰੀਆਂ ਵੱਖਰੀਆਂ ਜਿਹੜੀਆਂ ਕੰਪਨੀਆਂ ਦੇ ਵਿੱਚ ਚੰਗੇ ਪੈਕੇਜ ਲੈ ਰਹੇ ਨੇ। ਅਤੇ ਇਸ ਕਰਕੇ ਤੁਸੀਂ ਆਪਣੀ ਤਿਆਰੀ ਭਾਈ ਸ਼ੁਰੂ ਕਰੋ ਅਤੇ ਜਲਦੀ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਹੀ ਤੁਹਾਨੂੰ ਜਿਹੜਾ ਸਾਰਾ, ਵੈਸੇ ਤਾਂ ਉਹ ਪਾਇਆ ਹੋਇਆ ਹੈਗਾ ਸਾਈਟ ਦੇ ਉੱਪਰ, ਫਿਰ ਵੀ ਮੈਂ ਪਿਓਰ ਪੰਜਾਬੀ ਭਾਸ਼ਾ ਵਿੱਚ ਤੁਹਾਡੇ ਸਾਹਮਣੇ ਰੱਖ ਦੂੰਗਾ ਗੱਲ ਸਾਰੀ, ਤਾਂ ਕਿ ਮਾਪੇ ਵੀ ਸੁਣ ਸਕਣ ਗੱਲ ਵੀ ਸਿਲੇਬਸ ਕੀ ਹੈਗਾ। ਕਈ ਵਾਰੀ ਅੰਗਰੇਜ਼ੀ 'ਚ ਕੋਈ ਗੱਲ ਪਤਾ ਲੱਗਦੀ ਨਹੀਂ, ਸੋ ਪੰਜਾਬੀ ਆਪਣੀ ਮਾਤ ਭਾਸ਼ਾ ਹੈਗੀ, ਇਹਦੇ ਵਿੱਚ ਗੱਲ ਪਤਾ ਲੱਗ ਜਾਂਦੀ ਹੈਗੀ, ਸਮਝ ਦੇ ਵਿੱਚ ਛੇਤੀ ਆ ਜਾਂਦੀ ਹੈ ਗੱਲ। ਉਹ ਵੀ ਆਪਾਂ ਤੁਹਾਡੀ ਸੇਵਾ ਦੇ ਵਿੱਚ ਸਾਰੀ ਗੱਲਬਾਤ ਹਾਜ਼ਰ ਕਰ ਦੇਵਾਂਗੇ। ਅੱਗੇ ਆਪਾਂ ਦੇਖਦੇ ਹਾਂ ਸਕੂਲ ਆਫ ਐਮੀਨੈਂਸ 'ਤੇ ਜਿਹੜੀ ਝਾਤ ਪਾਉਣੇ ਹੈਗੇ। ਇਹਦੇ ਵਿੱਚ ਆਪਾਂ ਦੇਖਦੇ ਹਾਂ ਜਿਹੜਾ ਐਡਮਿਸ਼ਨ ਪ੍ਰੋਸੈਸ ਕੀ ਹੈ। ਸਾਰਾ ਟੈਸਟ ਤਾਂ ਦੇਖੋ ਇੱਕ ਹੀ ਹੋਣਾਗਾ। ਅਤੇ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਇਹਦੇ ਜੇ ਪਝੱਤਰ ਪਰਸੈਂਟ ਰਾਖਵੀਂ ਸੀਟਾਂ ਸਰਕਾਰੀ ਸਕੂਲਾਂ ਲਈ ਨੇ ਰੱਖੀਆਂ ਗਈਆਂ, ਜੋ ਪੰਜਾਬ ਸਕੂਲ ਸਿੱਖਿਆ ਬੋਰਡ ਪੰਜਾਬ ਦੇ ਅਧੀਨ ਆਉਂਦੇ ਨੇ। ਇਸ ਤੋਂ ਇਲਾਵਾ ਜਿਹੜੀਆਂ ਪੱਚੀ ਪਰਸੈਂਟ ਬਾਕੀ ਨੇ ਸੀਟਾਂ, ਉਹ ਪ੍ਰਾਈਵੇਟ ਸਕੂਲ ਨੇ ਜਾਂ ਮਾਨਤਾ ਪ੍ਰਾਪਤ ਸਕੂਲ ਨੇ ਜਾਂ ਫਿਰ ਐਨ ਆਈ ਓ ਐਸ ਨੇ, ਜਿਹੜੇ ਜਿਹੜਾ ਉਹ ਸਕੀਮ ਆਉਂਦੀ ਹੈ National Institute of Open Schooling, ਉਹਦੇ ਅਧੀਨ ਆਉਂਦੇ ਨੇਗੇ, ਉਹ ਰੱਖੀਆਂ ਗਈਆਂ ਨੇ ਜੀ। ਤਾਂ ਇਸ ਤਰ੍ਹਾਂ ਦੇ ਨਾਲ ਬਾਕੀ ਕਥਨ ਜਿਹੜੇ ਸਾਰੇ ਇਹਦੇ ਵਿੱਚ ਇਹੀ ਦਿੱਤੇ ਗਏ ਨੇ ਵੀ ਕਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਕਿਹੜੇ ਭਾਗ ਲੈ ਸਕਦੇ ਆ, ਕਿਹੜੇ ਐਲੀਜੀਬਲ ਮੰਨੇ ਜਾਣਗੇ, ਇਹ ਗੱਲ ਦੱਸੀ ਹੋਈ ਹੈ ਇਹਦੇ ਵਿੱਚ। ਇੱਕ ਇਹਦੇ ਵਿੱਚ ਜਿਹੜਾ ਕਥਨ ਇੱਕ ਪੁਆਇੰਟ ਸੱਤ ਬਹੁਤ ਮਹੱਤਵਪੂਰਨ ਬ- ਬਣਦਾ, ਉਹ ਵੀ ਇਹ ਦੱਸਿਆ ਗਿਆ ਵੀ ਬੱਚੇ ਨੇ ਜਿਹੜਾ ਹੈਗਾ ਮਿਨੀਮਮ ਉਹਦੀ ਕੁਆਲੀਫਾਇੰਗ ਜਿਹੜਾ ਕਰਨਗੇ ਮਾਰਕਸ ਉਹਦੇ ਵਿੱਚੋਂ, ਟੈਸਟ ਦੇ ਵਿੱਚੋਂ, ਐਡਮਿਸ਼ਨ ਟੈਸਟ ਦੇ ਵਿੱਚੋਂ ਪੈਂਤੀ ਪਰਸੈਂਟ ਆ ਜਿਹੜੇ ਉਹ ਆਉਣੇ ਚਾਹੀਦੇ ਨੇਗੇ। ਮਤਲਬ ਵੀ ਹਰੇਕ ਸਬਜੈਕਟ ਦੇ ਵਿੱਚੋਂ ਜਿਹੜਾ ਅਲੱਗ-ਅਲੱਗ ਸਬਜੈਕਟ ਦਾ ਮਤਲਬ ਕੀ ਹੈਗਾ, ਜਿਵੇਂ ਤੁਹਾਨੂੰ ਸਾਇੰਸ ਹੋਏਗਾ, ਮੈਥ ਹੋਏਗਾ, ਪੰਜਾਬੀ, ਅੰਗਰੇਜ਼ੀ, ਉਹ ਆਪਾਂ ਸਿਲੇਬਸ ਦੀ ਗੱਲ ਕਰਾਂਗੇ। ਇਹ ਭਾਈ ਤੁਸੀਂ ਹਰੇਕ ਸਬਜੈਕਟ ਦੇ ਵਿੱਚੋਂ ਪੈਂਤੀ ਪਰਸੈਂਟ ਨੰਬਰ ਪ੍ਰਾਪਤ ਕਰਨੇ ਆ ਪ੍ਰਤੀ ਸਬਜੈਕਟ। ਇਸ ਤੋਂ ਇਲਾਵਾ ਤੁਹਾਨੂੰ ਰੀਜਨਿੰਗ ਵੀ ਆਊਗੀ, ਇਸ ਵਾਰੀ ਰੀਜਨਿੰਗ ਵੀ ਆਉਣੀ ਆ, ਪੈਂਤੀ ਫੀਸਦੀ ਨੰਬਰ ਤੁਸੀਂ ਇਹਦੇ ਵਿੱਚੋਂ ਪ੍ਰਾਪਤ ਕਰਨੇ ਨੇਗੇ ਰੀਜਨਿੰਗ ਵਾਲੇ ਹਿੱਸੇ ਦੇ ਵਿੱਚੋਂ ਵੀ, ਫੇਰ ਐਲੀਜੀਬਲ ਮੰਨੇ ਜਾਓਗੇ। ਵੀ ਘੱਟੋ ਘੱਟ ਇਹ ਘੱਟੋ ਘੱਟ ਸ਼ਰਤ ਆ, ਜੇ ਇੱਦੂ ਘੱਟ ਆਏ ਤਾਂ ਐਲੀਜੀਬਲ ਨਹੀਂ ਮੰਨੇ ਜਾਓਗੇ। ਪੂਰੇ ਵੱਧ ਲਓ, ਜੇ ਵੱਧ ਆਓਗੇ ਫੇਰ ਹੀ ਮੈਰਿਟ ਦੇ ਵਿੱਚ ਆਓਗੇ, ਫੇਰ ਦਾਖਲਾ ਮਿਲੇਗਾ। ਅਤੇ ਸਾਰੇ ਜਿਹੜੇ ਕੁੱਲ ਅੰਕ ਆ ਤੁਹਾਡੇ ਸਾਰੇ ਸਬਜੈਕਟਾਂ ਦੇ ਮਿਲਾ ਕੇ, ਪਹਿਲੀ ਗੱਲ ਪੈਂਤੀ ਪਰਸੈਂਟ ਵਾਲੀ ਕੰਡੀਸ਼ਨ ਪੂਰੀ ਕਰਦੇ ਹੋ, ਫਿਰ ਸਾਰੇ ਅੰਕ ਜਿਹੜੇ ਕੁੱਲ ਮਿਲਾ ਕੇ ਚਾਲੀ ਪਰਸੈਂਟ ਬਣਨ, ਫਿਰ ਤੁਸੀਂ ਮਤਲਬ ਐਲੀਜੀਬਲ ਮੰਨੇ ਜਾਓਗੇ। ਬਾਕੀ ਤਾਂ ਤੁਹਾਡੀ ਮੈਰਿਟ ਦੇ ਆਧਾਰ 'ਤੇ ਗੱਲ ਆ, ਜਿਹੜੀ ਮੈਰਿਟ ਦੇ ਆਧਾਰ 'ਤੇ ਤੁਸੀਂ ਉੱਪਰ ਆਉਣੇ ਹੋ ਅਤੇ ਉਹਨਾਂ ਸੀਟਾਂ ਵਿੱਚ ਆਉਣੇ ਹੋ, ਫਿਰ ਤੁਹਾਨੂੰ ਜਿਹੜਾ ਦਾਖਲਾ ਆਸਾਨੀ ਦੇ ਨਾਲ ਜਿਹੜਾ ਮਿਲ ਜਾਣਾਗਾ। ਸੋ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਰੱਖੀ ਹੈਗੀ ਐਸ ਓ ਆਈ ਸਕੂਲਾਂ ਨੂੰ ਲੈ ਕੇ ਵੀ ਮੋਟੇ ਤੌਰ ਤੇ। ਬਾਕੀ ਜਿਹੜਾ ਹੈਗਾ ਇਹਦੇ ਵਿੱਚ ਗੱਲ ਕੀਤੀ ਗਈ ਆ ਵੀ ਕਿਸ ਤਰ੍ਹਾਂ ਦੇ ਨਾਲ ਰਿਜ਼ਰਵੇਸ਼ਨ ਕ੍ਰਾਈਟੇਰੀਆ ਬਣਾਇਆ ਹੋਇਆ ਸਰਕਾਰ ਨੇ, ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੇ ਬੈਕਵਰਡ ਕਲਾਸ ਨੇ ਜਾਂ ਮਿਨੋਰਿਟੀਜ਼ ਗਵਰਨਮੈਂਟ ਆਫ, ਇਹਦੇ ਉੱਪਰ ਸਾਰਾ ਲਿਖਿਆ ਹੋਇਆ ਹੈਗਾ। ਉਹ ਐਕਟ ਦੇ ਅਧੀਨ ਜਿਹੜਾ ਹੈਗਾ, ਜਿਹੜਾ ਫਿਜ਼ੀਕਲ ਡਿਸੇਬਲਡ ਬੱਚੇ ਨੇ ਉਹਨਾਂ ਲਈ ਚਾਰ ਪਰਸੈਂਟ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਜੀ। ਚਾਰ ਪਰਸੈਂਟ ਸੀਟਾਂ ਨੇ ਜਿਹੜੀਆਂ ਉਹਨਾਂ ਦੇ ਲਈ ਜਿਹੜੀ ਅੱਗੇ ਵਰਗ ਵੰਡ ਕੀਤੀ ਹੋਈ ਆ, ਵੱਖਰੀਆਂ ਵੱਖਰੀਆਂ ਜਿਹੜੀਆਂ ਡਿਸੇਬਲਡ ਦੇ ਵਿੱਚ ਆ ਜਾਂਦੀਆਂ ਨੇਗੀਆਂ। ਇਹ ਚੀਜ਼ ਇਹਦੇ ਵਿੱਚ ਆਪਾਂ ਨੂੰ ਜਿਹੜੀ ਦੇਖਣ ਨੂੰ ਮਿਲ ਰਹੀ ਹੈਗੀ। ਬਾਕੀ ਜੀ ਐਮੀਨੈਂਸ ਸਕੂਲਾਂ ਦੇ ਵਿੱਚ ਨੰਬਰ ਆਫ ਸੀਟ ਦੀ ਜਿਹੜੀ ਵੰਡ ਕੀਤੀ ਗਈ ਆ, ਇਹਦੇ ਵਿੱਚ ਦੱਸਿਆ ਗਿਆ ਵੀ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਪਝੱਤਰ ਪਰਸੈਂਟ ਸੀਟਾਂ ਨੇ ਉਹ ਰਾਖਵੀਆਂ ਰੱਖੀ ਗਈਆਂ ਸਰਕਾਰੀ ਸਕੂਲਾਂ ਲਈ ਅਤੇ ਪੱਚੀ ਪਰਸੈਂਟ ਸੀਟਾਂ ਨੇ ਜਿਹੜੀਆਂ ਪ੍ਰਾਈਵੇਟ ਸਕੂਲ ਦੇ ਲਈ ਰੱਖੀਆਂ ਗਈਆਂ ਜੀ। ਅਤੇ ਇਹਦੇ ਵਿੱਚ ਜਿਹੜਾ ਇਹ ਵੀ ਦੱਸਿਆ ਗਿਆ ਵੀ ਜਿਹੜੇ ਐਸ ਓ ਈ ਸਕੂਲ ਨੇ ਇਹਦੇ ਵਿੱਚ ਚਾਰ ਸੈਕਸ਼ਨ ਹੋਣਗੇ ਜੀ ਹਰੇਕ ਸਕੂਲ ਦੇ ਵਿੱਚ, ਜਿਹੜੀ ਚਾਰ ਸਟਰੀਮ ਹੋਏਗੀ, ਮਾਫ ਕਰਨਾ ਚਾਰ ਸਟਰੀਮ, ਜਿਹਦੇ ਵਿੱਚ ਇੱਕ ਸੈਕਸ਼ਨ ਸਾਇੰਸ ਦਾ ਹੋਏਗਾ, ਨੋਨ ਮੈਡੀਕਲ ਦਾ, ਇੱਕ ਮੈਡੀਕਲ ਦਾ ਹੋਊਗਾ, ਇੱਕ ਕਮਰਸ ਦਾ ਹੋਊਗਾ ਅਤੇ ਇੱਕ ਇਹਦੇ ਵਿੱਚ ਆਰਟਸ ਵੀ ਹੈਗੀ, ਹਿਊਮੈਨਿਟੀਜ਼ ਦਾ ਵੀ ਹੋਏਗਾ ਇੱਕ। ਅਤੇ ਪ੍ਰਤੀ ਵਿਦਿਆਰਥੀ ਆ ਜਿਹੜੇ ਗਿਆਰ੍ਹਵੀਂ ਕਲਾਸ ਦੇ ਵਿੱਚ ਬੱਤੀ ਹੋਣਗੇ ਅਤੇ ਇਸ ਤੋਂ ਇਲਾਵਾ ਜਿਹੜਾ ਨੌਵੀਂ ਕਲਾਸ ਦੇ ਵਿੱਚ ਉਹ ਛੱਤੀ ਵਿਦਿਆਰਥੀਆਂ ਦੀ ਗਿਣਤੀ ਹੋਏਗੀ। ਅਤੇ ਬਾਕੀ ਜਿਹੜਾ ਐਸ ਓ ਈ ਸਕੂਲ ਨੇ ਇਹਨਾਂ ਦੀ ਗਿਣਤੀ ਇੱਕ ਸੌ ਅਠਾਰਾਂ ਜੀ। ਇਹ ਕਿਸੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਧ ਵੀ ਹੈਗੇ ਨੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਸਕਰੀਨ ਵਿੱਚ ਦੇਖ ਰਹੇ ਹੋ ਅੱਠ ਨੇਗੇ। ਇਸ ਤਰ੍ਹਾਂ ਦੇ ਨਾਲ ਕਿਸੇ 'ਚ ਕਿਸੇ ਹਰੇਕ ਜ਼ਿਲ੍ਹੇ 'ਚ ਨੇ ਪੰਜਾਬ ਦੇ, ਕਿਸੇ 'ਚ ਦੋ ਨੇ, ਕਿਸੇ 'ਚ ਚਾਰ ਆ, ਕਿਸੇ 'ਚ ਵੱਧ ਵੀ ਹੈ ਗਿਣਤੀ ਦੇ ਵਿੱਚ। ਕੁੱਲ ਗਿਣਤੀ ਇਹਨਾਂ ਦੀ ਇੱਕ ਸੌ ਅਠਾਰਾਂ ਬਣਦੀ ਆ ਅਤੇ ਤੇਈ ਜ਼ਿਲ੍ਹਿਆਂ ਦੇ ਵਿੱਚ ਨੇ ਇਹ। ਅਤੇ ਇਸ ਤਰ੍ਹਾਂ ਦੇ ਨਾਲ ਜਿਹੜੀ ਵਿਦਿਆਰਥੀਓ ਇਹ ਐਸ ਓ ਈ ਸਕੂਲਾਂ ਬਾਰੇ ਵੀ ਤੁਹਾਨੂੰ ਜਿਹੜੀ ਝਾਤ ਪਾਤੀ। ਸੋ ਪੂਰੀ ਤਿਆਰੀ ਕਰੋ, ਪਰਪੱਕ ਰਹੋ ਅਤੇ ਪੜ੍ਹੋ ਆਪਦਾ ਮਨ ਲਾ ਕੇ। ਅਤੇ ਬਾਕੀ ਜਿਹੜੀ ਤੁਹਾਡੀ ਪੇਪਰ ਦੀ ਡੇਟ ਆ ਦੇਖ ਰਹੇ ਹੋ ਉੱਪਰ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਨੇ ਜੋ ਡੇਟ ਦਿੱਤੀ ਆ, ਉਹਦੇ ਵਿੱਚ ਗਿਆਰ੍ਹਵੀਂ ਕਲਾਸ ਦਾ ਪੇਪਰ ਪਹਿਲਾਂ ਹੋਣਾ ਜੀ, ਸਤਾਰਾਂ ਤਿੰਨ ਨੂੰ ਹੋਏਗਾ, ਸਤਾਰਾਂ ਤਿੰਨ, ਜਾਣੀ ਕਿ ਤੁਹਾਡੇ ਕੋਲੇ ਦਿਨ ਗਿਣਵੇਂ ਚੁਣਵੇਂ ਹੀ ਰਹਿ ਗਏ। ਆਪਦੀ ਤਿਆਰੀ ਖਿੱਚ ਕੇ ਰੱਖੋ ਪੂਰੀ ਫੁੱਲ ਅਤੇ ਆਪਦੇ ਦਿਨ ਹੁਣ ਇੱਧਰ ਹੀ ਲਾਓ ਤੁਸੀਂ ਸਾਰੇ, ਅਤੇ ਤਾਂ ਕਿ ਤੁਹਾਡਾ ਇਹਨਾਂ ਸਕੂਲਾਂ ਵਿੱਚ ਦਾਖਲਾ ਹੋ ਜਾਏ ਮੈਰੀਟੋਰੀਅਸ ਸਕੂਲਾਂ ਵਿੱਚ ਅਤੇ ਬਾਕੀ ਜਿਹੜੇ ਐਸ ਓ ਈ ਸਕੂਲ ਨੇ। ਅਤੇ ਅੱਗੇ ਹੈਗਾ ਨੌਵੀਂ ਕਲਾਸ ਦੇ ਵਾਲੇ ਬੱਚਿਆਂ ਦਾ ਪੇਪਰ ਤੀਹ ਤਰੀਕ ਨੂੰ ਆ, ਉਹਨਾਂ ਦਾ ਤੀਹ ਤਰੀਕ ਨੂੰ ਆ, ਜਾਣੀ ਕਿ ਤੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਮਾਰਚ ਮਹੀਨੇ ਦੇ ਵਿੱਚ ਆ। ਸੋ ਉਪਰੋਕਤ ਜੇ ਕੋਈ ਤਬਦੀਲੀ ਆਉਂਦੀ ਹੈ, ਪੱਤਰ ਵਿੱਚ ਇਹ ਵੀ ਲਿਖਿਆ ਗਿਆ, ਤਾਂ ਉਸ ਸੰਬੰਧੀ ਜਿਹੜੀ ਵਿਭਾਗ ਦੀ ਵੈਬਸਾਈਟ ਹੈਗੀ S S A Punjab dot O R G, ਇਹ 'ਤੇ ਵੀ ਤੁਸੀਂ ਸਮੇਂ-ਸਮੇਂ ਚੈੱਕ ਕਰ ਸਕਦੇ ਹੋ। ਸੋ ਇਹ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕਰੀਏ, ਸਾਰੇ ਵਿਦਿਆਰਥੀ ਧਿਆਨ ਕੇਂਦਰਿਤ ਕਰਨਗੇ ਤਾਂ ਕਿ ਤੁਸੀਂ ਇਹਨਾਂ ਸਕੂਲਾਂ ਵਿੱਚ ਆਪਣਾ ਭਵਿੱਖ ਬਣਾ ਸਕੋ ਅਤੇ ਇਹ ਤਿਆਰੀ ਕਰਦੇ ਰਹੋ। ਜੇ ਕੋਈ ਹੋਰ ਜਾਣਕਾਰੀ ਆਉਂਦੀ ਹੈ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕੀਤੀ ਜਾਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਜਿਹੜਾ ਹੈਗਾ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕਰੀਏ। ਬਹੁਤ ਸਾਰੇ ਵਿਦਿਆਰਥੀ ਪੁੱਛਦੇ ਰਹਿੰਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹਨਾਂ ਦੇ ਮਾਪਿਆਂ ਨੂੰ ਵੀ ਪਤਾ ਲੱਗਦਾ। ਸੋ ਪੜ੍ਹੋ ਸਾਰੇ, ਵਧੋ ਸਾਰੇ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਆਓ, ਆਪਣਾ ਭਵਿੱਖ ਬਣਾਓ ਤੇ ਜਿਹੜਾ ਹੈਗਾ ਜਾਣਕਾਰੀ ਸਾਰੇ ਘਰ ਘਰ ਤੱਕ ਪਹੁੰਚਾਓ। ਸ਼ੁਕਰੀਆ।